ਹਾਂਜੀ ਬੇਟੇ, ਅੱਜ ਸਾਡਾ ਜਮਾਤ ਛੇਵੀਂ ਦਾ ਛੇਵਾਂ ਪਾਠ ਆ ਬਾਬਾ ਬੁੱਢਾ ਜੀ, ਠੀਕ ਹੈ। ਹੁਣ ਅਸੀਂ ਅੱਜ ਛੇਵੀਂ ਜਮਾਤ ਦਾ ਜਿਹੜਾ ਇਹ ਪਾਠ ਆ ਬਾਬਾ ਬੁੱਢਾ ਜੀ, ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਤਾਂ ਅਸੀਂ ਬਾਬਾ ਬੁੱਢਾ ਜੀਆਂ ਦੀ ਜੀਵਨੀ ਬਾਰੇ ਅਸੀਂ ਗੱਲ ਕਰੀਏ, ਪਾਠ ਨੂੰ ਸਮਝੀਏ, ਠੀਕ ਹੈ ਨਾ। ਪਾਠ ਦੇ ਪ੍ਰਸ਼ਨ ਉੱਤਰ, ਅਭਿਆਸੀ ਪ੍ਰਸ਼ਨ ਉੱਤਰ ਆਪਣੇ ਆਪ ਆ ਜਾਂਦੇ ਨੇ, ਬਸ ਸਾਨੂੰ ਇੱਕ ਪਾਠ ਨੂੰ ਸਮਝਣ ਦੀ ਬਹੁਤ ਜ਼ਰੂਰਤ ਆ। ਹੁਣ ਪਹਿਲਾਂ ਜਿਹੜੇ ਬਾਬਾ ਬੁੱਢਾ ਜੀ, ਇਹਨਾਂ ਦਾ ਪਹਿਲਾ ਨਾਮ ਬੂੜਾ ਸੀ। ਬੂੜਾ, ਬੱਬੇ ਨੂੰ ਦਲੈਂਕੜ, ਰਾੜੇ ਨੂੰ ਕੰਨਾ, ਬੂੜਾ। ਇਹ ਬਾਲਕ ਗਊਆਂ ਚਰਾਉਂਦਾ ਫਿਰਦਾ ਹੁੰਦਾ ਸੀ। ਸ਼ਾਮ ਪੈਣੀ ਤਾਂ ਵੱਗ ਨੂੰ ਹੱਕ ਕੇ ਘਰ ਲਿਆਉਣਾ। ਪਰ ਹੈ ਇਹ ਬਾਲਕ ਬੜਾ ਸੁਲਝਿਆ ਹੋਇਆ ਸੀ, ਬੜੀ ਡੂੰਘੀ ਸੋਚ ਰੱਖਦਾ ਸੀ। ਇੱਕ ਦਿਨ ਬੂੜੇ ਨੇ ਸ੍ਰੀ ਗੁਰੂ ਨਾਨਕ ਦੇਵ ਜੀਆਂ ਨੂੰ ਰਾਵੀ ਦੇ ਕਿਨਾਰੇ ਸਮਾਧੀ ਲਾਏ ਬੈਠੇ ਦੇਖ ਲਿਆ, ਅੰਤਰ ਧਿਆਨ ਹੋਏ ਬੈਠੇ ਦੇਖ ਲਿਆ। ਤਾਂ ਬੂੜੇ ਦਾ ਦਿਲ ਕੀਤਾ ਵੀ ਕਿਉਂ ਨਾ ਮੈਂ ਇਸ ਮਹਾਤਮਾ ਨੂੰ ਜ਼ਰੂਰ ਮਿਲਾਂ, ਵੀ ਇਹਨਾਂ ਦੇ ਚਿਹਰੇ ਤੇ ਅਨੋਖਾ ਹੀ ਨੂਰ ਆ। ਫਿਰ ਉਹ ਬੂੜਾ ਨੇੜੇ ਦੇ ਇੱਕ ਖੂਹ ਦੇ ਕੋਲੋਂ ਉਤਰ ਕੇ ਪਾਣੀ ਦੀ ਇੱਕ ਟਿੰਡ ਖੋਲ੍ਹ ਕੇ ਲਿਆਇਆ। ਖੂਹ ਦੇ ਵਿੱਚ ਪਹਿਲਾਂ ਪਾਣੀ ਦੀਆਂ ਟਿੰਡਾਂ ਹੁੰਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ, ਉਹਨਾਂ ਰਾਹੀਂ ਪਾਣੀ ਦਿੱਤਾ ਜਾਂਦਾ ਸੀ ਖੇਤਾਂ ਵਿੱਚ। ਇੱਕ ਟਿੰਡ ਖੋਲ੍ਹ ਕੇ ਉਹਦੇ 'ਚ ਪਾਣੀ ਲਿਆਂਦਾ ਔਰ ਇੱਕ ਹੋਰ ਟਿੰਡ ਆ, ਉਹਨੂੰ ਸਾਫ਼ ਕਰਕੇ ਉਹਦੇ ਵਿੱਚ ਗਾਂ ਦਾ ਦੁੱਧ ਚੋ ਕੇ ਦੋਨੇ ਹੀ ਟਿੰਡਾਂ ਗੁਰੂ ਜੀ ਦੇ ਅੱਗੇ ਰੱਖ ਕੇ ਗੁਰੂ ਜੀ ਦੇ ਚਰਨਾਂ ਵਿੱਚ ਸੀਸ ਝੁਕਾਇਆ। ਗੁਰੂ ਜੀ ਕਹਿੰਦੇ ਵੀ ਤੂੰ ਉਦਾਸ ਆ। ਤਾਂ ਬੁੜਾ ਕਹਿੰਦਾ ਕਿ ਮੈਨੂੰ ਹਮੇਸ਼ਾ ਮੌਤ ਦਾ ਡਰ ਰਹਿੰਦਾ ਤੇ ਮੈਨੂੰ ਨੀਂਦ ਵੀ ਨਹੀਂ ਆਉਂਦੀ। ਬਾਬਾ ਜੀ ਕਹਿੰਦੇ ਤੂੰ ਅਜੇ ਛੋਟਾ ਜਿਹਾ ਬੱਚਾ ਵਾਂ ਤੇ ਤੂੰ ਗੱਲਾਂ ਵੱਡੀਆਂ ਵੱਡੀਆਂ ਕਰ ਰਿਹਾ ਵਾਂ। ਤਾਂ ਫਿਰ ਬੂੜੇ ਨੇ ਬਾਬਾ ਜੀ ਨੂੰ ਗੱਲ ਦੱਸੀ ਕਿ ਇੱਕ ਦਿਨ ਮੇਰੀ ਮਾਂ ਅੱਗ ਬਾਲ ਰਹੀ ਸੀ, ਤਾਂ ਉਸਨੇ ਕੀ ਕੀਤਾ ਕਿ ਪਹਿਲਾਂ ਉਹਨੇ ਛੋਟੀਆਂ ਲੱਕੜਾਂ ਲਾਈਆਂ, ਫਿਰ ਉਹਨੇ ਵੱਡੀਆਂ ਲੱਕੜਾਂ ਲਾਈਆਂ। ਬਸ ਕਹਿੰਦੇ ਬਸ ਉਦੋਂ ਹੀ ਮੇਰੇ ਦਿਮਾਗ ਵਿੱਚ ਇਹ ਗੱਲ ਬੈਠ ਗਈ ਕਿ ਮੈਂ ਵੀ ਛੋਟੀ ਉਮਰ 'ਚ ਹੀ ਮਰ ਜਾਣਾ।
ਦੂਸਰੀ ਗੱਲ ਇਹ ਹੋਈ ਕਿ ਇੱਕ ਵਾਰੀ ਦੁਸ਼ਮਣਾਂ ਦਾ ਦਲ ਆਇਆ, ਉਹਨਾਂ ਨੇ ਧੱਕੇ ਦੇ ਨਾਲ ਖੇਤ ਦੇ ਵਿੱਚੋਂ ਚਾਹੇ ਕੱਚੀ ਆ ਚਾਹੇ ਪੱਕੀ ਆ, ਉਹ ਸਾਰੀ ਫਸਲ ਵੱਢ ਲਈ। ਤਾਂ ਉਦੋਂ ਵੀ ਮੇਰੇ ਦਿਮਾਗ 'ਚ ਇਹ ਆਇਆ ਕਿ ਉਮਰ ਦਾ ਕੋਈ ਨਹੀਂ ਹੈ ਕੋਈ ਹਿਸਾਬ ਕਿਤਾਬ, ਵੀ ਕੋਈ ਨਾ ਕੋਈ ਮੇਰਾ ਮੈਂ ਅਜਿਹਾ ਕੰਮ ਕਰਾਂ ਵੀ ਜਿਹਦੇ ਨਾਲ ਮੇਰਾ ਮਨ ਜਿਹੜਾ ਹੈਗਾ ਉਹ ਸ਼ਾਂਤ ਰਹੇ, ਮੇਰੇ ਮਨ ਨੂੰ ਸ਼ਾਂਤੀ ਰਹੇ। ਮੈਨੂੰ ਤੁਸੀਂ ਉਹ ਦੱਸੋ ਬਾਬਾ ਜੀ, ਮੈਂ ਤੁਹਾਡੀ ਸ਼ਰਨ ਵਿੱਚ ਹਾਂ। ਤਾਂ ਗੁਰੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਹੈ ਤਾਂ ਤੂੰ ਬਾਲਕ ਆ, ਪਰ ਗੱਲਾਂ ਤੂੰ ਵੱਡਿਆਂ ਵਾਲੀਆਂ ਕਰਦਾ ਵਾਂ। ਤੇਰਾ ਨਾਂ ਕੀ ਆ? ਉਹ ਕਹਿੰਦੇ ਜੀ ਮੇਰਾ ਤਾਂ ਨਾਮ ਬੂੜਾ ਵਾ। ਬਾਬਾ ਜੀ ਕਹਿੰਦੇ ਅੱਜ ਤੋਂ ਤੇਰਾ ਨਾਮ ਬੂੜਾ ਨਹੀਂ ਬੁੱਢਾ ਹੈ। ਕਹਿੰਦੇ ਵੀ ਤੈਨੂੰ ਰੱਬ ਨੇ ਬੜੇ ਉੱਚੇ ਕੰਮ ਸੌਂਪੇ ਨੇ, ਠੀਕ ਹੈ ਨਾ, ਤੂੰ ਆਪਣਾ ਧਿਆਨ ਪਰਮੇਸ਼ਰ ਨਾਲ ਜੋੜ, ਤੇਰੇ ਮਨ ਦੇ ਸਾਰੇ ਡਰ ਦੂਰ ਹੋ ਜਾਣੇ। ਗੁਰੂ ਜੀ ਨੇ ਫਿਰ ਕੀ ਆ, ਉਹਨੂੰ ਬੂੜੇ ਨੂੰ ਗੁਰਸਿੱਖੀ ਦੀ ਦਾਤ ਬਖਸ਼ੀ ਤੇ ਨਾਮ ਕੀ ਰੱਖਿਆ? ਬਾਬਾ ਬੁੱਢਾ, ਬਾਬਾ ਬੁੱਢਾ ਜੀ। ਬਾਬਾ ਬੁੱਢਾ ਜੀ ਹੁਣ ਪੂਰਨ ਗੁਰਸਿੱਖ ਬਣ ਗਏ। ਛੇਵੇਂ ਗੁਰੂ ਹਰਗੋਬਿੰਦ ਜੀਆਂ ਤੱਕ ਮਨੁੱਖੀ ਜਾਮੇ ਵਿੱਚ ਰਹੇ, ਗੁਰੂ ਘਰ ਦੀ ਬੜੀ ਸੇਵਾ ਕੀਤੀ। ਅੰਮ੍ਰਿਤਸਰ ਵਿਖੇ ਜਦੋਂ ਹਰਮੰਦਰ ਸਾਹਿਬ ਬਣਿਆ ਤਾਂ ਉਹਦੀ ਉਸਾਰੀ ਵਿੱਚ ਵੀ ਬਾਬਾ ਬੁੱਢਾ ਜੀ ਨੇ ਸੇਵਾ ਕੀਤੀ। ਤੇ ਬਾਅਦ ਦਰਬਾਰ ਸਾਹਿਬ ਦੀ ਡਿਉਢੀ ਦੇ ਵਿੱਚ ਵੜਦਿਆਂ ਸਾਰ ਬਾਬਾ ਬੁੱਢਾ ਜੀਆਂ ਦੀ ਬੇਰੀ ਵੀ ਹੈ। ਦੂਜੇ ਪਾਤਸ਼ਾਹੀਆਂ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹੀ ਤੱਕ ਗੁਰਿਆਈ ਦੀ ਦਾ ਤਿਲਕ ਲਾਉਣ ਦੀ ਜਿਹੜੀ ਰਸਮ ਆ, ਉਹ ਸਾਰਾ ਕੰਮ ਜਿਹੜਾ ਬਾਬਾ ਬੁੱਢਾ ਜੀ ਨੇ ਕੀਤਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੜ੍ਹਾਈ ਲਿਖਾਈ, ਸ਼ਾਸਤਰ ਵਿੱਦਿਆ ਵੀ ਬਾਬਾ ਬੁੱਢਾ ਜੀ ਨੇ ਸਿਖਾਈ। ਇੱਥੋਂ ਤੱਕ ਕਿ ਗੁਰੂ ਹਰਗੋਬਿੰਦ ਜੀਆਂ ਦੇ ਬੱਚਿਆਂ ਨੂੰ ਵੀ ਜਿਹੜੀ ਸਿੱਖਿਆ ਵਾ ਉਹ ਬਾਬਾ ਬੁੱਢਾ ਜੀ ਨੇ ਹੀ ਦਿੱਤੀ। ਆਪ ਵਿੱਚ ਬੜੀ ਨਿਮਰਤਾ ਸੀ।
ਇੱਕ ਵਾਰ ਦੀ ਘਟਨਾ ਹੈ, ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਉਹਨਾਂ ਦੀ ਪਤਨੀ ਪਤਨੀ ਮਾਤਾ ਗੰਗਾ ਜੀ ਗੁਰੂ ਜੀ ਅੱਗੇ ਬੇਨਤੀ ਕਰਨ ਲੱਗੇ ਕਿ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਣ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਤੁਸੀਂ ਬਾਬਾ ਬੁੱਢਾ ਜੀਆਂ ਦੇ ਕੋਲ ਜਾਓ ਤੇ ਉਹਨਾਂ ਕੋਲੋਂ ਅਸੀਸ ਲੈ ਕੇ ਆਓ। ਚਲੋ, ਮਾਤਾ ਜੀ ਸਵੇਰੇ ਉੱਠੇ, ਤਿਆਰ ਹੋਏ, ਦੁੱਧ ਮੱਖਣ ਹੋਰ ਕਈ ਚੀਜ਼ਾਂ ਲਈਆਂ, ਰਥ ਤੇ ਬੈਠੇ, ਰਥ ਤੇ ਬੈਠ ਕੇ ਬਾਬਾ ਬੁੱਢਾ ਜੀਆਂ ਵੱਲ ਨੂੰ ਚਲੇ ਗਏ ਪੁੱਤਰ ਦੀ ਦਾਤ ਦੀ ਅਸੀਸ ਲੈਣ ਲਈ। ਪਰ ਜਦੋਂ ਉਹਨਾਂ ਨੇ ਦੇਖਿਆ ਵੀ ਬੜਾ ਰਥ ਧੂੜਾਂ ਪੱਟਦਾ ਆ ਰਿਹਾ, ਤਾਂ ਬਾਬਾ ਬੁੱਢਾ ਜੀਆਂ ਨੇ ਇੱਕੋ ਗੱਲ ਕਹੀ ਕਿ ਗੁਰੂ ਦੇ ਮਹਿਲਾਂ ਨੂੰ ਕੀ ਭਾਜੜ ਪਈ ਹੈ। ਹੁਣ ਗੁਰੂ ਦੇ ਮਹਿਲ ਮਾਤਾ ਗੰਗਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੁਪਤਨੀ, ਉਹਨਾਂ ਨੂੰ ਕਿਹਾ ਗਿਆ। ਮਾਤਾ ਜੀ ਖਾਲੀ ਝੋਲੀ ਵਾਪਸ ਚਲੇ ਗਏ। ਫਿਰ ਉਹਨਾਂ ਨੇ ਜਾ ਕੇ ਸਾਰਾ ਦੱਸਿਆ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਦੱਸਿਆ। ਉਹਨਾਂ ਦੀ ਪਤਨੀ ਮਾਤਾ ਗੰਗਾ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਦੱਸਿਆ ਵੀ ਅਸੀਂ ਇਸ ਤਰ੍ਹਾਂ ਗਏ ਸੀ। ਤਾਂ ਅੱਗੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਇਹੀ ਗੱਲ ਕਹੀ ਵੀ ਭਾਈ ਜੇ ਕਿਸੇ ਤੋਂ ਅਸੀਸ ਲੈਣ ਜਾਣੀ ਆ ਨਾ, ਤਾਂ ਰਥਾਂ ਤੇ ਚੜ੍ਹ ਕੇ ਨਹੀਂ ਜਾਈਦਾ, ਨਿਮਰਤਾ ਨਾਲ ਜਾਈਦਾ। ਚਲੋ, ਅਗਲੇ ਦਿਨ ਮਾਤਾ ਜੀ ਫਿਰ ਸਵੇਰੇ ਉੱਠੇ, ਇਸ਼ਨਾਨ ਕੀਤਾ, ਆਪਦੇ ਹੱਥੀਂ ਦੁੱਧ ਰਿੜਕਿਆ, ਮਿੱਸੇ ਪ੍ਰਸ਼ਾਦੇ ਬਣਾਏ, ਠੀਕ ਹੈ ਨਾ। ਫਿਰ ਸਾਰਾ ਕੁਝ ਸਿਰ ਤੇ ਰੱਖ ਕੇ ਨੰਗੇ ਪੈਰੀ ਇਕੱਲੇ ਗਏ ਤੇ ਰਸਤੇ ਵਿੱਚ ਅਰਦਾਸਾਂ ਕਰਦੇ ਗਏ, ਕਿਉਂਕਿ ਜਿਹੜੀ ਚੀਜ਼ ਦੀ ਲੋੜ ਸੀ ਉਹਦੇ ਲਈ ਅਰਦਾਸਾਂ ਕਰਦੇ ਗਏ। ਬਾਬਾ ਬੁੱਢਾ ਜੀ ਨੇ ਹੁਣ ਮਾਤਾ ਦੀ ਗੱਲ ਬੁੱਝ ਲਈ, ਮਾਤਾ ਗੰਗਾ ਜੀ ਦੀ ਗੱਲ ਨੂੰ ਬੁੱਝ ਲਿਆ। ਉਹਨਾਂ ਨੇ ਇੱਕ ਗੰਢਾ ਲਿਆ, ਗੰਢੇ ਨੂੰ ਮੁੱਕੀ ਦੇ ਨਾਲ ਮਾਰ ਕੇ ਭੰਨ ਕੇ ਆਪੇ ਕਹਿੰਦੇ ਕਿ ਤੇਰੇ ਘਰ ਅਜਿਹਾ ਪੁੱਤਰ ਜਨਮ ਲਵੇਗਾ ਜਿਹੜਾ ਦੁਸ਼ਮਣਾਂ ਦੇ ਸਿਰ ਭੰਨੇਗਾ। ਮਾਤਾ ਜੀ ਖੁਸ਼ ਹੋਏ ਤੇ ਘਰ ਵਾਪਸ ਚਲੇ ਗਏ। ਹੁਣ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਬੀੜ ਤਿਆਰ ਹੋਈ ਤਾਂ ਉਹਦਾ ਪਹਿਲਾ ਪ੍ਰਕਾਸ਼ ਵੀ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਤਾ ਗਿਆ। ਪਹਿਲੀ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਪ੍ਰਕਾਸ਼ ਹੋਈ ਤਾਂ ਉਹਦਾ ਪਹਿਲਾ ਪ੍ਰਕਾਸ਼ ਵੀ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਤਾ ਗਿਆ, ਦਰਬਾਰ ਸਾਹਿਬ ਵਿਖੇ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀਆਂ ਨੇ ਬਾਬਾ ਬੁੱਢਾ ਜੀਆਂ ਨੂੰ ਹੀ ਪਹਿਲੇ ਗ੍ਰੰਥੀ ਬਣਾਇਆ, ਪਹਿਲੇ ਗ੍ਰੰਥੀ ਥਾਪਿਆ ਗਿਆ ਸੀ।
ਬਾਬਾ ਬੁੱਢਾ ਜੀ ਸਵਾ ਸੌ ਸਾਲ ਦੀ ਉਮਰ ਭੋਗ ਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਦੇ ਸਮੇਂ ਪਿੰਡ ਰਾਮਦਾਸ ਵਿੱਚ ਚਲਾਣਾ ਕਰ ਗਏ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ ਤੇ ਉਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਬਣਾਇਆ, ਜਿਸ ਦਾ ਨਾਮ ਸੱਚਖੰਡ ਹੈ। ਇਹ ਸੀ ਬੇਟੇ ਬਾਬਾ ਬੁੱਢਾ ਜੀਆਂ ਦੀ ਜੀਵਨੀ। ਤੇ ਹੁਣ ਅਸੀਂ ਇਸ ਪਾਠ ਦੇ ਪ੍ਰਸ਼ਨ ਉੱਤਰ ਦੇਖਦੇ ਹਾਂ, ਠੀਕ ਹੈ। ਹੁਣ ਪਹਿਲਾ ਪ੍ਰਸ਼ਨ ਹੈਗਾ, ਬੂੜੇ ਨਾਂ ਦਾ ਬਾਲਕ ਕੀ ਕਰਦਾ ਹੁੰਦਾ ਸੀ? ਆਪਾਂ ਪਾਠ ਪੜ੍ਹਿਆ ਹੀ ਆ। ਸਭ ਤੋਂ ਪਹਿਲੇ ਨੰਬਰ ਤੇ ਬੂੜੇ ਨਾਂ ਦਾ ਬਾਲਕ ਗਊਆਂ ਚਰਾਉਂਦਾ ਹੁੰਦਾ ਸੀ। ਪ੍ਰਸ਼ਨ ਨੰਬਰ ਦੋ, ਬੂੜਾ ਉਦਾਸ ਕਿਉਂ ਰਹਿੰਦਾ ਸੀ? ਉੱਤਰ, ਉਸ ਨੂੰ ਹਰ ਸਮੇਂ ਮੌਤ ਦਾ ਡਰ ਰਹਿੰਦਾ ਸੀ, ਬਸ ਇਸੇ ਕਰਕੇ ਉਦਾਸ ਰਹਿੰਦਾ ਸੀ। ਪ੍ਰਸ਼ਨ ਨੰਬਰ ਤਿੰਨ, ਗੁਰੂ ਸਾਹਿਬ ਨੇ ਬੂੜੇ ਨੂੰ ਕਿਸ ਚੀਜ਼ ਦੀ ਦਾਤ ਬਖਸ਼ੀ ਅਤੇ ਉਸ ਦਾ ਨਾਂ ਕੀ ਰੱਖਿਆ? ਗੁਰਸਿੱਖੀ ਦੀ ਦਾਤ ਬਖਸ਼ੀ ਤੇ ਉਸ ਦਾ ਨਾਂ ਬਾਬਾ ਬੁੱਢਾ ਰੱਖਿਆ। ਪ੍ਰਸ਼ਨ ਨੰਬਰ ਚਾਰ, ਬਾਬਾ ਬੁੱਢਾ ਜੀ ਨੇ ਛੇਵੇਂ ਗੁਰੂ ਅਤੇ ਉਹਨਾਂ ਦੇ ਬੱਚਿਆਂ ਨੂੰ ਕਿਸ ਪ੍ਰਕਾਰ ਦੀ ਸਿੱਖਿਆ ਦਿੱਤੀ? ਪੜ੍ਹਾਈ ਲਿਖਾਈ ਦੀ ਤੇ ਸ਼ਾਸਤਰ ਵਿੱਦਿਆ ਦੀ ਸਿੱਖਿਆ ਦਿੱਤੀ। ਪ੍ਰਸ਼ਨ ਨੰਬਰ ਪੰਜ, ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਕੀ ਅਸੀਸ ਦਿੱਤੀ? ਉੱਤਰ, ਮਾਤਾ ਗੰਗਾ ਜੀ ਨੂੰ ਅਸੀਸ ਦਿੱਤੀ ਕਿ ਤੁਹਾਡੇ ਘਰ ਅਜਿਹਾ ਪੁੱਤਰ ਜਨਮ ਲਵੇਗਾ ਜੋ ਦੁਸ਼ਮਣਾਂ ਦੇ ਸਿਰ ਗੰਢੇ ਵਾਂਗ ਭੰਨੇਗਾ। ਪ੍ਰਸ਼ਨ ਨੰਬਰ ਛੇ, ਬਾਬਾ ਬੁੱਢਾ ਜੀਆਂ ਨੇ ਹਰਮੰਦਰ ਸਾਹਿਬ ਵਿਖੇ ਕਿਸ ਪ੍ਰਕਾਰ ਦੀ ਸੇਵਾ ਕੀਤੀ? ਉੱਤਰ, ਪਹਿਲੇ ਗ੍ਰੰਥੀ ਦੇ ਰੂਪ ਵਿੱਚ ਸੇਵਾ ਕੀਤੀ। ਹੁਣ ਹੈਗੇ ਇਸ ਪਾਠ ਦੇ ਵਿੱਚ ਵਾਕ ਆਏ ਨੇ, ਕੁਝ ਵਾਕ ਬਣਾਉਣੇ ਆ ਆਪਾਂ, ਸ਼ਬਦ ਨੇ। ਵਗ, ਖੇਤ ਵਿੱਚ ਪਸ਼ੂਆਂ ਦਾ ਵਗ ਚਰ ਰਿਹਾ ਸੀ। ਅਡੋਲ, ਸਾਧੂ ਸਮਾਧੀ ਵਿੱਚ ਅਡੋਲ ਬੈਠਾ ਸੀ। ਅਨੋਖਾ, ਮੈਂ ਇੱਕ ਅਨੋਖਾ ਦ੍ਰਿਸ਼ ਦੇਖਿਆ। ਆਦਰ, ਸਾਨੂੰ ਵੱਡਿਆਂ ਦਾ ਆਦਰ ਕਰਨਾ ਚਾਹੀਦਾ ਹੈ। ਤਕਾਲਾਂ, ਤਕਾਲਾਂ ਹੁੰਦੀਆਂ ਸ਼ਾਮ।
ਤਕਾਲਾਂ ਨੂੰ ਉਹ ਘਰ ਵਾਪਸ ਆ ਗਏ। ਸੁਲਝਿਆ, ਬੂੜਾ ਇੱਕ ਸੁਲਝਿਆ ਬਾਲਕ ਸੀ। ਮਸ਼ਹੂਰ, ਸਾਡਾ ਸਕੂਲ ਇਲਾਕੇ ਵਿੱਚ ਮਸ਼ਹੂਰ ਹੈ। ਪਾਠ ਛੇ ਦਾ ਦੀ ਜੀਵਨੀ, ਪਾਠ ਛੇ ਦੇ ਪ੍ਰਸ਼ਨ, ਪਾਠ ਛੇ ਦੇ ਵਾਕ ਅਸੀਂ ਕਰ ਲਏ ਨੇ। ਇਹ ਹੁਣ ਤੁਸੀਂ ਚੰਗੀ ਤਰ੍ਹਾਂ ਨਾਲ ਯਾਦ ਕਰ ਲੈਣੇ। ਧੰਨਵਾਦ।